ਵਿਵਾਦਾਂ ਵਿੱਚ ਰਹਿਣ ਵਾਲੇ ਦਲਜੀਤ ਦੁਸਾਂਝ ਦੀ ਆਪਾਂ ਅੱਜ ਗੱਲ ਕਰਨੀ ਹੈ ਕਿ ਕਿਵੇਂ ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਹਮੇਸ਼ਾ ਇਹਨੇ ਖਿਲਵਾੜ ਕੀਤਾ। ਹੁਣੇ ਹੁਣੇ ਪਿੱਛੇ ਜਿਹੇ ਨੇ ਸਿੱਖਾਂ ਦੇ ਜਿਹੜਾ ਸਿੱਖਾਂ ਦਾ ਕਾਤਲ ਹੈ ਅਮਿਤਾਭ ਬੱਚਨ ਉਰਫ ਲੰਬੂ, ਜਿਹੜਾ ਕਹਿੰਦਾ ਸੀ ਕਿ ਵੀ ਇੰਦਰਾ ਗਾਂਧੀ ਦੇ ਸੋ ਜਦੋਂ ਇੰਦਰਾ ਗਾਂਧੀ ਦਾ ਸੋਧਾ ਲੱਗਦਾ ਤਾਂ ਉਸ ਤੋਂ ਬਾਅਦ ਉਹਨੇ ਇੱਕ ਨਾਅਰਾ ਦਿੱਤਾ ਸੀਗਾ ਕਿ ਖੂਨ ਕਾ ਬਦਲਾ ਖੂਨ, ਇਨ ਖੂਨ ਕੇ ਇਹ ਖੂਨ ਕੇ ਛਿੱਟੇ ਸਿੱਖੋਂ ਕੇ ਘਰ ਤੱਕ ਜਾਣੇ ਚਾਹੀਏ।
ਹੈ। ਅਮਿਤਾਭ ਬੱਚਨ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੇ ਕਤਲੇਆਮ ਲਈ ਭਾਰਤ ਸਰਕਾਰ ਦੇ ਉਸ ਵਕਤ ਦੇ ਮਾਲਕਾਨਾ ਹੱਕ ਵਾਲੇ ਅਤੇ ਸਰਕਾਰੀ ਟੀਵੀ ਚੈਨਲ ਦੂਰਦਰਸ਼ਨ ਦੀ ਮਦਦ ਲਈ ਸੀ। ਇਸ ਨੇ ਦੂਰਦਰਸ਼ਨ ਚੈਨਲ ਦੇ ਲਾਈਵ ਪ੍ਰੋਗਰਾਮ ਵਿੱਚ ਆ ਕੇ ਹਿੰਦੂਆਂ ਤੋਂ ਸਿੱਖਾਂ ਦਾ ਖੂਨ ਮੰਗ ਗਿਆ ਸੀ ਅਤੇ ਸਿੱਖਾਂ ਦੇ ਨਾਲ ਨੌ ਮਾਸ ਦੇ ਰਿਸ਼ਤੇ ਵਾਲੇ ਹਿੰਦੂਆਂ ਨੂੰ ਸਿੱਖਾਂ ਦੇ ਖਿਲਾਫ ਭੜਕਾਇਆ ਸੀ। ਅਮਿਤਾਭ ਬੱਚਨ ਨੇ ਦੂਰਦਰਸ਼ਨ ਦੇ ਲਾਈਵ ਪ੍ਰੋਗਰਾਮ ਵਿੱਚ ਆ ਕੇ ਭੜਕਾਊ ਨਾਅਰੇ ਲਗਾਏ ਸਨ ਕਿ ਖੂਨ ਕਾ ਬਦਲਾ ਖੂਨ। ਦਿੱਲੀ ਵਿੱਚ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦਾ ਕਤਲੇਆਮ ਕਰਨ ਲਈ ਦੂਰਦਰਸ਼ਨ ਚੈਨਲ ਦੇ ਮਾਲਕਾਂ ਨੇ ਸਰਕਾਰ ਦੇ ਗੁਲਾਮ ਬਣ ਕੇ ਲਗਾਤਾਰ ਤਿੰਨ ਦਿਨਾਂ ਤੱਕ ਰੁਕ ਰੁਕ ਕੇ ਅਮਿਤਾਭ ਬੱਚਨ ਵੱਲੋਂ ਲਾਏ ਇਹਨਾਂ ਖੂਨੀ ਨਾਅਰਿਆਂ ਦਾ ਪ੍ਰਸਾਰਣ ਕੀਤਾ ਸੀ।
ਇਸ ਨੇ ਜਿਹੜਾ ਬਿਆਨ ਹੈ ਦੂਰਦਰਸ਼ਨ ਟੀਵੀ ਤੇ ਦਿੱਤਾ ਸੀਗਾ ਤੇ ਰੇਡੀਓ ਤੇ ਵੀ ਇਹ ਬਿਆਨ ਜਿਹੜਾ ਹੈਗਾ ਬਾਰ-ਬਾਰ ਚੱਲਿਆ ਸੀ, ਜਿਸ ਤੋਂ ਬਾਅਦ ਸਿੱਖਾਂ ਦਾ ਜਿਹੜਾ ਭਾਰੀ ਕਤਲੇਆਮ ਜਿਹੜਾ ਉਹ ਸ਼ੁਰੂ ਹੋਇਆ। Desh Punjab Aale ਚੈਨਲ ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਵਾਦਾਂ ਵਿੱਚ ਰਹਿਣ ਵਾਲੇ ਦਲਜੀਤ ਦੁਸਾਂਝ ਦੀ ਆਪਾਂ ਅੱਜ ਗੱਲ ਕਰਨੀ ਹੈ ਕਿ ਕਿਵੇਂ ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਹਮੇਸ਼ਾ ਇਹਨੇ ਖਿਲਵਾੜ ਕੀਤਾ। ਹੁਣੇ ਹੁਣੇ ਪਿੱਛੇ ਜਿਹੇ ਨੇ ਸਿੱਖਾਂ ਦੇ ਜਿਹੜਾ ਸਿੱਖਾਂ ਦਾ ਕਾਤਲ ਹੈ ਅਮਿਤਾਭ ਬੱਚਨ ਉਰਫ ਲੰਬੂ, ਜਿਹੜਾ ਕਹਿੰਦਾ ਸੀ ਕਿ ਵੀ ਇੰਦਰਾ ਗਾਂਧੀ ਦੇ ਸੋ ਜਦੋਂ ਇੰਦਰਾ ਗਾਂਧੀ ਦਾ ਸੋਧਾ ਲੱਗਦਾ ਤਾਂ ਉਸ ਤੋਂ ਬਾਅਦ ਉਹਨੇ ਇੱਕ ਨਾਅਰਾ ਦਿੱਤਾ ਸੀਗਾ ਕਿ ਖੂਨ ਕਾ ਬਦਲਾ ਖੂਨ, ਇਨ ਖੂਨ ਕੇ ਇਹ ਖੂਨ ਕੇ ਛਿੱਟੇ ਸਿੱਖੋਂ ਕੇ ਘਰ ਤੱਕ ਜਾਣੇ ਚਾਹੀਏ।
ਹੈ। ਅਮਿਤਾਭ ਬੱਚਨ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੇ ਕਤਲੇਆਮ ਲਈ ਭਾਰਤ ਸਰਕਾਰ ਦੇ ਉਸ ਵਕਤ ਦੇ ਮਾਲਕਾਨਾ ਹੱਕ ਵਾਲੇ ਅਤੇ ਸਰਕਾਰੀ ਟੀਵੀ ਚੈਨਲ ਦੂਰਦਰਸ਼ਨ ਦੀ ਮਦਦ ਲਈ ਸੀ। ਇਸ ਨੇ ਦੂਰਦਰਸ਼ਨ ਚੈਨਲ ਦੇ ਲਾਈਵ ਪ੍ਰੋਗਰਾਮ ਵਿੱਚ ਆ ਕੇ ਹਿੰਦੂਆਂ ਤੋਂ ਸਿੱਖਾਂ ਦਾ ਖੂਨ ਮੰਗ ਗਿਆ ਸੀ ਅਤੇ ਸਿੱਖਾਂ ਦੇ ਨਾਲ ਨੌ ਮਾਸ ਦੇ ਰਿਸ਼ਤੇ ਵਾਲੇ ਹਿੰਦੂਆਂ ਨੂੰ ਸਿੱਖਾਂ ਦੇ ਖਿਲਾਫ ਭੜਕਾਇਆ ਸੀ। ਅਮਿਤਾਭ ਬੱਚਨ ਨੇ ਦੂਰਦਰਸ਼ਨ ਦੇ ਲਾਈਵ ਪ੍ਰੋਗਰਾਮ ਵਿੱਚ ਆ ਕੇ ਭੜਕਾਊ ਨਾਅਰੇ ਲਗਾਏ ਸਨ ਕਿ ਖੂਨ ਕਾ ਬਦਲਾ ਖੂਨ। ਦਿੱਲੀ ਵਿੱਚ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦਾ ਕਤਲੇਆਮ ਕਰਨ ਲਈ ਦੂਰਦਰਸ਼ਨ ਚੈਨਲ ਦੇ ਮਾਲਕਾਂ ਨੇ ਸਰਕਾਰ ਦੇ ਗੁਲਾਮ ਬਣ ਕੇ ਲਗਾਤਾਰ ਤਿੰਨ ਦਿਨਾਂ ਤੱਕ ਰੁਕ ਰੁਕ ਕੇ ਅਮਿਤਾਭ ਬੱਚਨ ਵੱਲੋਂ ਲਾਏ ਇਹਨਾਂ ਖੂਨੀ ਨਾਅਰਿਆਂ ਦਾ ਪ੍ਰਸਾਰਣ ਕੀਤਾ ਸੀ।
ਇਸ ਨੇ ਜਿਹੜਾ ਬਿਆਨ ਹੈ ਦੂਰਦਰਸ਼ਨ ਟੀਵੀ ਤੇ ਦਿੱਤਾ ਸੀਗਾ ਤੇ ਰੇਡੀਓ ਤੇ ਵੀ ਇਹ ਬਿਆਨ ਜਿਹੜਾ ਹੈਗਾ ਬਾਰ-ਬਾਰ ਚੱਲਿਆ ਸੀ, ਜਿਸ ਤੋਂ ਬਾਅਦ ਸਿੱਖਾਂ ਦਾ ਜਿਹੜਾ ਭਾਰੀ ਕਤਲੇਆਮ ਜਿਹੜਾ ਉਹ ਸ਼ੁਰੂ ਹੋਇਆ।
ਇਸ ਨੂੰ ਫੋਲੋ ਕਰਨ ਵਾਲੇ ਜਿਹੜੇ ਇਹਦੇ ਉਹ ਸੀਗੇ, ਫੋਲੋਅਰ ਸੀਗੇ, ਉਹਨਾਂ ਨੇ ਸਿੱਖਾਂ ਦਾ ਜੈਨੋਸਾਈਡ ਕੀਤਾ, ਸਿੱਖਾਂ ਦੀ ਨਸਲਕੁਸ਼ੀ ਕੀਤੀ, ਸਿੱਖਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ, ਬੀਬੀਆਂ ਭੈਣਾਂ ਦੀ ਬੇਪਤੀ ਕੀਤੀ, ਸਿੱਖਾਂ ਨੂੰ ਜਿਉਂਦੇ ਸਾੜਿਆ। ਜਿਹੜੇ ਸਿੱਖ ਫੌਜੀ ਸਨ, ਜਿਹੜੇ ਮਤਲਬ ਕਿ ਆਪਣੇ ਉਹਨਾਂ ਨੇ ਦੇਸ਼ ਦੀ ਰੱਖਿਆ ਕਰਨ ਵਾਸਤੇ ਜਾ ਰਹੇ ਸੀ, ਉਹਨਾਂ ਨੂੰ ਟ੍ਰੇਨਾਂ ਚੋਂ ਕੱਢ ਕੱਢ ਕੇ ਉਹਨਾਂ ਦੇ ਗਲਾਂ ਵਿੱਚ ਟਾਇਰ ਪਾਏ, ਠੀਕ ਹੈ। ਇਸ ਤਰ੍ਹਾਂ ਦਾ ਬਹੁਤ ਸਾਰਾ ਕਤਲੇਆਮ ਜਿਹੜਾ ਪੂਰੇ ਭਾਰਤ ਵਿੱਚ ਸਿੱਖਾਂ ਦਾ ਕੀਤਾ, ਜਿਹੜਾ ਸਟੇਟ ਵੱਲੋਂ ਜਿਹੜਾ ਕਤਲੇਆਮ ਸਿੱਖਾਂ ਦਾ ਉਹ ਕੀਤਾ ਗਿਆ। ਉਸੇ ਕਾਤਲ ਦੇ ਇਹ ਜਿਹੜਾ ਅਮਿਤਾਭ ਬੱਚਨ ਜਿਹੜਾ ਹੈਗਾ ਲੰਬੂ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਪੈਰੀ ਹੱਥ ਲਾ ਰਿਹਾ ਇਹ ਦਲਜੀਤ ਦੁਸਾਂਝ, ਜਿਹੜਾ ਕਿ ਆਪਣੇ ਆਪ ਨੂੰ ਕਹਿੰਦਾ ਮੈਂ ਸਿੱਖਾਂ ਦਾ ਬਹੁਤ ਹਮਦਰਦ ਹੈ। ਆਪਾਂ ਦਲਜੀਤ ਦਲਜੀਤ ਦੁਸਾਂਝ ਦੀ ਗੱਲ ਕਰ ਲੈਂਦੇ ਆ। ਇਹ ਬੰਦਾ ਜਦੋਂ ਕਿਸਾਨੀ ਮੋਰਚੇ ਦੇ ਸਮੇਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਅਡਾਨੀ ਅੰਬਾਨੀ ਨੇ ਅੱਖ ਰੱਖ ਲਈ ਸੀਗੀ, ਉੱਥੇ ਫਿਰ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਜਾਂ ਪੂਰੇ ਭਾਰਤ ਦੇ ਕਿਸਾਨਾਂ ਨੇ ਜਿਹੜਾ ਹੈਗਾ ਉਹ ਧਰਨਾ ਦਿੱਲੀ ਲਾਇਆ ਸੀਗਾ ਕਿ ਅਸੀਂ ਜ਼ਮੀਨਾਂ ਆਪਣੇ ਅਡਾਨੀ ਅੰਬਾਨੀ ਨੂੰ ਨਹੀਂ ਦੇਣੀਆਂ ਹੈਗੀਆਂ। ਉੱਥੇ ਦਲਜੀਤ ਦੁਸਾਂਝ ਨੇ ਫਿਰ ਦੋ ਕਰੋੜ ਰੁਪਏ ਦਾ ਕਿਹਾ ਸੀਗਾ ਕਿ ਮੈਂ ਕਿਸਾਨਾਂ ਦੇ ਨਾਲ ਖੜਾ ਆ ਤੇ ਮੈਂ ਮਤਲਬ ਕਿ ਇਹਨਾਂ ਨੂੰ ਦੋ ਕਰੋੜ ਰੁਪਇਆ ਇਹਨੇ ਐਲਾਨ ਕੀਤਾ ਸੀ ਕਿ ਦਊਂਗਾ, ਦਿੱਤਾ ਕਿ ਨਹੀਂ ਦਿੱਤਾ ਉਹ ਬਾਅਦ ਦੀ ਗੱਲ ਹੈ। ਇਹੀ ਬੰਦਾ ਫਿਰ ਦੋ ਸਾਲ ਦੋ ਸਾਲ ਬਾਅਦ ਜਾ ਕੇ ਉਸੇ ਅਡਾਨੀ ਅੰਬਾਨੀ ਦੇ ਕੋਲੋਂ ਅੱਠ ਕਰੋੜ ਰੁਪਇਆ, ਨੌ ਕਰੋੜ ਰੁਪਇਆ ਇਹ ਲੈ ਕੇ ਆਇਆ। ਉੱਥੇ ਉਹਨਾਂ ਦੇ ਘਰੇ ਜਾ ਕੇ ਸਿੰਗਰ ਉੱਥੇ ਇਹਨੇ ਗਾਣਾ ਵਜਾਣਾ ਵੀ ਉੱਥੇ ਕੀਤਾ। ਇੱਕ ਪਾਸੇ ਇਹ ਸਿੱਖਾਂ ਦਾ, ਕਿਸਾਨਾਂ ਦਾ ਹਮਦਰਦ ਬਣਿਆ ਸੀਗਾ ਕਿ ਅਸੀਂ ਅਡਾਨੀ ਅਦਾਨੀਆਂ ਨੂੰ ਜ਼ਮੀਨਾਂ ਨਹੀਂ ਦੇਣੀਆਂ, ਉਸੇ ਅਡਾਨੀ ਅਡਾਨੀਆਂ ਦੇ ਜਾ ਕੇ ਇਹਨੇ ਫਿਰ ਉੱਥੇ ਜਾ ਕੇ ਭੰਗੜਾ ਪਾਇਆ, ਗਿੱਧਾ ਪਾਇਆ, ਉੱਥੇ ਗਾਣਾ ਵਜਾਇਆ ਇਹਨੇ, ਉੱਥੇ ਗਾਉਣ ਪਾਣੀ ਕੀਤਾ, ਉੱਥੇ ਉਹਨਾਂ ਕੋਲ ਅੱਠ ਕਰੋੜ ਰੁਪਏ ਲੈ ਕੇ ਆਇਆ, ਠੀਕ ਹੈ। ਇਹ ਹੈ ਇਹਦਾ ਪਹਿਲਾ ਦੋਗਲਾ ਚਿਹਰਾ। ਦੂਜਾ ਫਿਰ ਇਹਨੇ ਇੱਕ ਪਾਸੇ ਚਮਕੀਲੇ ਦੇ ਉੱਤੇ ਮੂਵੀ ਬਣਾਈ। ਚਮਕੀਲਾ ਜਿਹੜਾ ਕਿ ਸਟੇਟ ਵੱਲੋਂ ਇੱਕ, ਠੀਕ ਹੈ, ਸਟੇਟ ਵੱਲੋਂ ਇਹਨੂੰ ਰਿਪਰੈਜ਼ੈਂਟੇਟਿਵ ਕੀਤਾ ਗਿਆ ਸੀਗਾ। ਜਦੋਂ ਇਹਨੇ ਗੰਦੇ ਗਾਣੇ ਗਾਏ, ਧੀਆਂ ਭੈਣਾਂ ਦੇ ਉੱਤੇ ਰਿਸ਼ਤੇ ਨੇ ਤਾਰ-ਤਾਰ ਕਰੇ ਚਮਕੀਲੇ ਨੇ। ਫਿਰ ਸਿੰਘ ਸਿੰਘਾਂ ਨੇ ਪਹਿਲੇ ਨੂੰ ਸਮਝਾਇਆ, ਜਦੋਂ ਇਹ ਸਮਝਿਆ ਨਹੀਂ ਹੈਗਾ ਫਿਰ ਸਿੰਘਾਂ ਨੇ ਇਹਦਾ ਸੋਧਾ ਲਾਇਆ, ਠੀਕ ਹੈ। ਉਸੇ ਉਸ ਤੇ ਫਿਰ ਇਹਨੇ ਫਿਲਮ ਬਣਾਈ, ਉਦੋਂ ਵੀ ਸਿੱਖਾਂ ਨੇ ਇਹਨੂੰ ਬੜਾ ਉਹ ਕੀਤਾ ਸੀ, ਪਰ ਫਿਰ ਵੀ ਇਹ ਮੰਨਿਆ ਨਹੀਂ। ਪਰ ਇਹਨੇ ਫਿਰ ਉਹਦੇ ਬਾਅਦ ਸਿੱਖਾਂ ਦੇ ਖਿਲਾਫ ਜਾ ਕੇ ਇਹਨੇ ਸਟੇਟ ਦੇ ਪਿੱਛੇ, ਦਿੱਲੀ ਦੇ ਪਿੱਛੇ ਲੱਗ ਕੇ ਇਹਨੇ ਚਮਕੀਲਾ ਫਿਲਮ ਬਣਾਈ। ਉਸ ਤੋਂ ਬਾਅਦ ਇਹ ਦੋਗਲਾ ਬੰਦਾ ਫਿਰ ਦੇਖੋ, ਫਿਰ ਇਹ ਇਹਨੇ ਭਾਈ ਖਾਲੜ ਦੇ ਫਿਲਮ ਬਣਾਈ ਸਿੱਖਾਂ ਨੂੰ ਭਰਮਾਉਣ ਵਾਸਤੇ, ਠੀਕ ਹੈ। ਇੱਕ ਪਾਸੇ ਦਿੱਲੀ ਕੋਲੋਂ ਪੈਸੇ ਲਏ ਕਿ ਮੈਂ ਫਿਲਮ ਬਣਾਉਂਗਾ ਚਮਕੀਲੇ ਤੇ, ਫਿਰ ਉਸ ਉੱਥੇ ਕਹਿ ਰਿਹਾ ਭਾਈ ਖਾਲੜ ਜੀ ਦੀ ਫਿਲਮ ਬਣਾ ਕੇ ਕਿ ਮੈਂ ਕੋਈ ਪੈਸਾ ਨਹੀਂ ਲੈਣਾ ਹੈਗਾ। ਇਹੋ ਜਿਹਾ ਦੋਗਲਾ ਬੰਦਾ ਤੁਸੀਂ ਸਾਹਮਣੇ ਦੇਖੋ, ਇਹ ਤੁਹਾਡੇ ਨਾਲ ਦੇ ਨਾਲ ਇਹ ਫੋਟੋਆਂ ਚੱਲ ਰਹੀਆਂ। ਹੁਣ ਕਿਸੇ ਦੇ ਘਰੇ ਮੌਤ ਹੋਈ ਵੀ ਹੋਵੇ, ਠੀਕ ਹੈ, ਜਿਹੜਾ ਨਵੰਬਰ ਮਹੀਨਾ ਹੈਗਾ ਉਹ ਸਿੱਖਾਂ ਦੀ ਇੱਥੇ ਜੈਨੋਸਾਈਡ ਹੋਈ ਹੈ, ਸਿੱਖਾਂ ਦਾ ਕਤਲੇਆਮ ਹੋਇਆ, ਠੀਕ ਹੈ। ਨਵੰਬਰ ਮਹੀਨੇ ਦੇ ਵਿੱਚ ਕਿ ਜੇ ਮੰਨ ਲਓ ਆਪਾਂ ਆਪਣੀ ਪਰਸਨਲ ਲਾਈਫ ਦੇ ਵਿੱਚ ਦੇਖੀਏ ਨਾ, ਜੇ ਸਾਡੇ ਘਰੇ ਮੌਤ ਹੋ ਜਾਵੇ, ਅਸੀਂ ਮਤਲਬ ਕਿ ਪੰਜ ਪੰਜ ਸਾਲ, ਦਸ ਦਸ ਸਾਲ ਆਪਣੇ ਘਰੇ ਖੁਸ਼ੀ ਨਹੀਂ ਮਨਾਉਂਦੇ ਹੈਗੇ, ਠੀਕ ਹੈ, ਵੀ ਸਾਡੇ ਆਪ ਦੇ ਘਰੇ ਕੋਈ ਮੌਤ ਹੋਈ ਪਈ, ਕੋਈ ਜਵਾਨ ਪੁੱਤ ਜਾਂ ਧੀ ਭੈਣ ਕੋਈ ਤੁਰ ਜਾਵੇ ਨਾ, ਅਸੀਂ ਖੁਸ਼ੀ ਨਹੀਂ ਮਨਾਉਂਦੇ ਹੈਗੇ। ਪਰ ਇਹਨੇ ਦਿੱਲੀ ਪਿੱਛੇ, ਸਟੇਟ ਪਿੱਛੇ ਲੱਗ ਕੇ ਨਵੰਬਰ ਮਹੀਨੇ ਵਿੱਚ ਜਾਣਬੁੱਝ ਕੇ ਇਹਨੇ ਉਹ ਦਿਨ ਚੁਣੇ ਤੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾਇਆ, ਠੀਕ ਹੈ। ਪਹਿਲਾਂ ਇਹਨੇ ਦਿੱਲੀ ਦੇ ਕਹੇ ਦੇ ਉੱਤੇ ਲੰਬੂ ਦੇ ਜਾ ਕੇ ਪੈਰੀ ਹੱਥ ਲਾਏ, ਫਿਰ ਉਸ ਤੋਂ ਬਾਅਦ ਫਿਰ ਇਹਨੇ ਆਸਟ੍ਰੇਲੀਆ ਵਿੱਚ ਆਪਣੇ ਸ਼ੋਅ ਰਖਵਾਏ, ਠੀਕ ਹੈ, ਨਵੰਬਰ ਮਹੀਨੇ 'ਚ ਜਾਣ ਬੁੱਝ ਕੇ। ਤੇ ਇਹਨੇ ਫਿਰ ਸਿੱਖਾਂ ਦਾ ਵੀ ਜਿਹੜਾ ਗਾਣਾ ਵਜਾਉਣਾ ਸ਼ੁਰੂ ਕਰਿਆ ਕਿ ਸਿੱਖ ਆਪਣੀ ਜਿਹੜੀ ਭਰਾਵਾਂ ਦੀ ਭੈਣ ਦੀ ਬੇਪਤੀ ਹੋਈ ਹੈ ਉਹਨੂੰ ਭੁੱਲ ਜਾਣ। ਇਹ ਇਹੋ ਜਿਹਾ ਬੰਦਾ ਹੈ। ਉਸ ਤੋਂ ਬਾਅਦ ਪਰ ਅਗਰ ਆਪਾਂ ਇਹਦੀ ਗੱਲ ਕਰਦੇ ਹਾਂ, ਹੋਰ ਡੀਪਲੀ ਜਾਂਦੇ ਹਾਂ ਕਿ ਵੀ ਇਹ ਕਰਨ ਦੀ ਲੋੜ ਕਿਉਂ ਪੈ ਰਹੀ ਹੈ, ਸਟੇਟ ਕੀ ਚਾਹੁੰਦੀ ਹੈ? ਸਟੇਟ ਚਾਹੁੰਦੀ ਹੈ ਕਿ ਜਿਹੜੇ ਸਿੱਖਾਂ ਦਾ ਕਤਲੇਆਮ ਅਸੀਂ ਕੀਤਾ ਆ ਉਹਨੂੰ ਸਿੱਖ ਭੁੱਲ ਜਾਣ ਤੇ ਸਿੱਖ ਭੰਗੜੇ ਭੰਗੜੇ ਤੇ ਗਿੱਧਿਆਂ ਦੇ ਵਿੱਚ ਗਾਉਣ ਵਜਾਉਣ 'ਚ ਮਸਤ ਰਹਿਣ, ਜੋ ਕਿ ਉਹਨਾਂ ਦਾ ਪਲਾਨ ਜਿਹੜਾ ਹੈਗਾ ਉਹ ਕਾਮਯਾਬ ਹੋ ਵੀ ਰਿਹਾ। ਤੁਸੀਂ ਦੇਖੋ ਉੱਥੇ ਬੇਸ਼ਰਮਾਂ ਵਾਂਗ ਆਪਣੇ ਭੈਣਾਂ ਦੇ ਭਰਾਵਾਂ ਦੇ ਕਾਤਲਾਂ ਤੇ ਉੱਥੇ ਨਸਲਕੁਸ਼ੀ ਹੋਈ ਹੈ ਸਾਡੀ ਤੇ ਉੱਥੇ ਜਸ਼ਨ ਮਨਾਏ ਜਾ ਰਹੇ ਆ। ਕਾਤਲ ਲੋਕ ਜਿਹੜੇ ਉੱਥੇ ਨੱਚ ਰਹੇ ਪਏ, ਨੱਚਦੇ ਪਏ। ਦਲਜੀਤ ਦੋਸਾਂਝ ਦੇ ਸ਼ੋਅ ਦੀ ਗੱਲ ਮੈਂ ਕਰਦਾ ਹਾਂ, ਇਹਦਾ ਕੰਜਰ ਜਿਹਾ ਜਿਹਾ ਹੈਗਾ ਹੈਗਾ ਹੀ ਆ, ਪਰ ਇਹਨੂੰ ਫੋਲੋ ਕਰਨ ਵਾਲੇ ਜਿਹੜੇ ਕਹਿੰਦੇ ਇਹਨੂੰ ਕੰਡੈਮ ਕਰਦੇ ਆ ਜੀ, ਨਹੀਂ ਜੀ ਉਹਨੇ ਬਹੁਤ ਉਹਦੇ ਰਿਸਪੈਕਟ ਦਿੱਤੀ ਹੈ। ਤੁਸੀਂ ਹੁਣ ਇੱਕ ਗੱਲ ਦੇਖੋ, ਦੀਵਾਨ ਸੁੱਚਾ ਨੰਦ ਨੇ ਕੀ ਰੋਲ ਅਦਾ ਕੀਤਾ ਸੀਗਾ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਵਿੱਚ? ਕਿਹਾ ਸੀ ਨਾ ਵੀ ਇਹ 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 ਸੱਪ ਦੇ ਬੱਚੇ, ਇਹਨਾਂ ਦਾ ਹੁਣੇ ਫਨ ਇਹਨਾਂ ਦਾ ਹੁਣੇ ਫਨ ਕੁਚਲ ਦੋ ਤਾਂ ਕਿ ਵੱਡੇ ਹੋ ਕੇ ਤੁਹਾਡੀ ਸਰਦਰਦੀ ਨਾ ਬਣਨ। ਹਾਲਾਂਕਿ ਉਹਨੇ ਸਿਰਫ ਬਿਆਨ ਦਿੱਤੇ ਸੀਗੇ, ਬਿਆਨ ਦਿੱਤੇ ਕੇ ਹੁਣ ਜੇ ਕੋਈ ਕੱਲ੍ਹ ਨੂੰ ਜਾ ਕੇ ਸੁੱਚੇ ਨੰਦ ਦੇ ਪੈਰੀ ਹੱਥ ਲਾਵੇ, ਸੁੱਚਾ ਨੰਦ ਸਿੱਖਾਂ ਦਾ ਕਾਤਲ ਸੀ। ਉਸ ਤੋਂ ਪਹਿਲਾਂ ਤਾਂ ਫਿਰ ਆਪਾਂ ਜੇ ਅਗਰ ਆਪਾਂ ਉਹਦੇ ਵਿੱਚ ਜਾਈਏ ਵੀ ਹਾਂ ਫਿਰ ਤਾਂ ਸੁੱਚਾ ਨੰਦ ਵੀ ਸਹੀ ਸੀਗਾ, ਸੁੱਚਾ ਨੰਦ ਦੇ ਪੈਰੀ ਹੱਥ ਲਾ ਦੋ ਜਾ ਕੇ। ਇਹ ਬੰਦੇ ਨੇ ਲੰਬੂ ਨੇ ਲੰਬੂ ਦੇ ਕਹਿਣ ਦੇ ਉੱਤੇ ਉੱਥੇ ਫਿਰ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ ਤੇ ਬੰਦੇ ਨੇ ਮਾਫੀ ਤੱਕ ਨਹੀਂ ਮੰਗੀ ਹੈਗੀ। ਉੱਥੇ ਇੱਕ ਚਿੱਠੀ ਭੇਜੀ ਸੀ ਇਹਨੇ ਸ੍ਰੀ ਅਕਾਲ ਤਖਤ ਸਾਹਿਬ ਤੇ। ਪਰ ਜੇ ਇਹ ਸੱਚਾ ਸੀਗਾ, ਜੇ ਇਹ ਸੱਚਾ ਹੁੰਦਾ ਤਾਂ ਇਹ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ, ਆਪਣੀ ਗਲਤੀ ਮੰਨਦਾ, ਪਰ ਅੱਜ ਤੱਕ ਇਹ ਬੰਦੇ ਨੇ ਵੀ ਗਲਤੀ ਨਹੀਂ ਮੰਨੀ ਹੈਗੀ, ਸਿਰਫ ਚਿੱਠੀ ਦੇ ਕੇ ਸਾਰਤਾ, ਠੀਕ ਹੈ। ਪਰ ਸਿੱਖ ਚੇਤਨਾ ਦੇ ਵਿੱਚ ਇਹ ਬੰਦਾ ਹਮੇਸ਼ਾ ਕਾਤਲ ਰਹੂਗਾ। ਤੁਸੀਂ ਆਹ ਮਾਤਾ ਜੀ ਦੀ ਵੀਡੀਓ ਸੁਣੋ, ਕਿਵੇਂ ਮਾਤਾ ਜੀ ਰੋ ਰੋ ਕੇ ਇਹ ਗੱਲ ਕਹਿ ਰਹੇ ਹੈ ਕਿ ਇਹਨੇ ਲੰਬੂ ਨੇ ਉੱਥੇ ਬਿਆਨ ਦਿੱਤੇ ਸੀਗੇ। ਆਹ ਵੀਡੀਓ ਸੁਣੋ।
मेरा जिंदा बेटा जलाया गुरुद्वारे के सामने, और मैं गुरुद्वारे में हाथ जोड़ के खड़ी रही, भैया मत मारो इसे, मत मारो। मेरे जिंदे बेटे को मार दिया और जिंदा जला दिया। वहां गई झुग्गी में, मैं कहा चद्दर लेके उड़ा दो, चद्दर नहीं मिली, झुग्गी भी लुट गई।
वो वहाँ कैसे जी रही है, वो किसी को पता नहीं कैसे जी रही है। मैं खूब जी रही हूँ, मतलब कि रात दिन सोती नहीं हूँ। यही याद आते हैं कि बच्चे कहाँ है मेरे, मेरा कोई नहीं दिया जलाने वाला रहा। मैं किसको कहूँ बेटी, बता किसको कहूँ? मेरा दर्द किसी ने नहीं जाना आज तक। और जहाँ जहाँ सारे ज- जितने सत्ताईस नंबर गई हूँ, अट्ठाईस नंबर गई हूँ, कोर्ट सारी घूम के घूम।
ਦੇਖ ਮਾਤਾ ਜੀ ਕਿਵੇਂ ਰੋ ਰਹੇ ਹੈ, ਠੀਕ ਹੈ। ਜਿਨ੍ਹਾਂ ਦਾ ਜਾਂਦਾ ਨਾ ਉਹਨੂੰ ਦਰਦ ਹੁੰਦਾ ਏ, ਪਰ ਇਹ ਇਹ ਬੇਸ਼ਰਮ ਬੰਦਾ ਦਲਜੀਤ ਦੁਸਾਂਝ ਉਸੇ ਆ ਕੇ ਉੱਥੇ ਉਹਨਾਂ ਦੇ ਉਸ ਕਾਤਲ ਦੇ ਪੈਰੀ ਹੱਥ ਲਾ ਰਿਹਾ। ਸੋ ਤੁਸੀਂ ਆਪਣੇ ਵਿਊ ਦਿਓ ਕਿ ਇਹ ਬੰਦੇ ਬਾਰੇ ਤੁਹਾਡੇ ਕੀ ਵਿਚਾਰ ਹੈ, ਇਹ ਇਹ ਕਿਵੇਂ ਸਿੱਖਾਂ ਦਾ ਸਿੱਖਾਂ ਦਾ ਹਮਦਰਦ ਵਰਗੇ ਜਾਂ ਹੋਰ ਉਹ ਕਰਕੇ ਇਹ ਕਿਵੇਂ ਆਪਣੇ ਬਾਅਦ ਵਿੱਚ ਇਹ ਆਪਣੇ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ। ਸੋ ਇਹੋ ਜਿਹੇ ਬੰਦੇ ਦਾ ਵਿਰੋਧ ਕਰਿਆ ਕਰੋ, ਠੀਕ ਹੈ। ਇਹੋ ਜਿਹੀ ਲਾਹਨਤਾਂ ਪਾਓ ਕੰਜਰ ਨੂੰ, ਜਿਹੜਾ ਮਤਲਬ ਕਿ ਸਿੱਖਾਂ ਦੇ ਆਹ ਦਿਨਾਂ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ, ਛੋਟੇ ਛੋਟੇ ਬੱਚਿਆਂ ਨੂੰ ਗੈਸ ਚੁੱਲ੍ਹੇ ਤੇ ਰੱਖ ਕੇ ਸਾੜਤਾ, ਤੇ ਮਾਵਾਂ ਦੇ ਜਿਹੜੇ ਗਰਭਵਤੀ ਮਾਵਾਂ ਸੀਗੀਆਂ ਉਹਨਾਂ ਦੇ ਪੇਟ ਵਿੱਚੋਂ ਢਿੱਡ ਵਿੱਚ ਬੱਚੇ ਕੱਢ ਕੱਢ ਕੇ ਉਹਨੇ ਮਾਰੇ, ਠੀਕ ਹੈ। ਇਹੋ ਜਿਹੀ ਭਿਆਨਕ ਜੋ ਜੋ ਜ਼ੁਲਮ ਅੰਗਰੇਜ਼ਾਂ ਨੇ ਮੁਗਲਾਂ ਨੇ ਨਹੀਂ ਕੀਤਾ ਸੀ, ਉਹ ਜ਼ੁਲਮ ਹਿੰਦ ਹਕੂਮਤ ਨੇ ਸਿੱਖਾਂ ਪਰ ਕੀਤਾ, ਤੇ ਇਹ ਬੰਦਾ ਉਸ ਕਾਤਲ ਦੇ ਅੱਗੇ ਪੈਰੀ ਹੱਥ ਲਾ ਰਿਹਾ, ਠੀਕ ਹੈ। ਸੋ ਬਹੁਤ ਇਹੀ ਤਾਂ ਤੁਹਾਡੇ ਨਾਲ ਗੱਲਾਂ ਕਰਨੀਆਂ ਸੀਗੀਆਂ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।